ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਨੂੰ ਪਤਾ ਗਾ ਕਿ ਆਪਣਾ ਇੱਕ ਬਿਲਕੁਲ ਫ੍ਰੀ ਕੋਰਸ ਚਲਾਇਆ ਹੋਇਆ YouTube ਦੇ ਉੱਪਰ ਪੰਜਾਬ GK ਦਾ, ਠੀਕ ਹੈ ਜੀ। ਇਹ ਕੋਰਸ ਦੇ ਵਿੱਚ ਰਾਜੇ ਮੈਂ ਤੁਹਾਨੂੰ ਕਿਹਾ ਗਾ ਕਿ ਤੁਹਾਨੂੰ ਮੈਂ 1700 ਤੋਂ ਲੈ ਕੇ ਪਲੱਸ 2000 ਦੇ ਵਿੱਚ MCQ ਕਰਵਾਉਂਗਾ ਪੰਜਾਬ GK ਦੇ, ਜਿਹੜਾ ਕਿ ਫੁੱਲ ਕੰਪਲੀਟ ਕੋਰਸ ਹੋਊਗਾ, ਠੀਕ ਹੈ ਜੀ। ਆਹ 12ਵੀਂ ਵੀਡੀਓ ਦੇ ਤੱਕ ਹੁਣ ਤੱਕ ਆਪਾਂ, ਠੀਕ ਹੈ ਜੀ, ਇਸੇ ਦੇ ਵਿੱਚ ਘੱਟੋ ਘੱਟ 300 MCQ ਆਪਾਂ ਕਵਰ ਕਰ ਚੁੱਕੇ ਹਾਂ ਕੋਰਸ ਦੇ ਵਿੱਚੋਂ ਪੰਜਾਬ GK ਦੇ। ਜੇਕਰ ਤੁਸੀਂ ਰਾਜੇ ਮੇਰਾ ਕਰਵਾਇਆ ਹੋਇਆ ਇਹ ਕੋਰਸ ਪੂਰਾ ਕਰ ਲੈਂਦੇ ਹੋ, ਤਾਂ ਤੁਸੀਂ ਪੰਜਾਬ ਦਾ ਕੋਈ ਵੀ ਪੇਪਰ ਦੇਣਾ, ਚਾਹੇ ਕਲਰਕ ਹੈ, ਸਬ ਇੰਸਪੈਕਟਰ, ਪੁਲਿਸ, ਪਟਵਾਰੀ, ਕਹਿਣ ਦਾ ਮਤਲਬ ਕਿ ਤੁਹਾਡਾ ਸਾਰਾ ਕੁਝ ਇਹ ਲੈਕਚਰਾਂ ਵਿੱਚ ਹੀ ਕਵਰ ਹੋ ਜਾਊਗਾ। ਜਿੰਨੇ MCQ ਬਣਨਗੇ, ਇਹਦੇ ਵਿੱਚੋਂ ਹੀ ਬਣਨਗੇ। ਇਸ ਤੋਂ ਜ਼ਿਆਦਾ ਤੁਹਾਨੂੰ ਮੈਂ ਇੰਨਾ ਕਹਿ ਸਕਦਾ ਕਿ ਜੇ ਤੁਹਾਨੂੰ ਪੇਪਰ ਦੇ ਵਿੱਚ 17 ਨੰਬਰ ਦੇ ਪੰਜਾਬ GK ਆਉਂਦੀ ਹੈ, ਠੀਕ ਹੈ ਜੀ, 17 ਦੇ ਵਿੱਚੋਂ 17 ਨੰਬਰ ਤੁਹਾਨੂੰ ਇਹਦੇ ਵਿੱਚੋਂ ਹੀ ਮਿਲਣਗੇ, ਠੀਕ ਹੈ। ਕਿਉਂਕਿ ਰਾਜੇ ਇਹਦੇ ਵਿੱਚ ਆਪਾਂ ਕੋਈ ਚੀਜ਼ ਇਹੀ ਛੱਡਣੀ ਨਹੀਂ ਹੈਗੀ ਜਿਹਦੇ ਕਰਕੇ ਤੁਹਾਨੂੰ ਲੱਗੇ ਕਿ ਯਾਰ ਕਿਤੇ ਬਾਹਰੋਂ ਨਾ ਕੁਛ ਆ ਜਾਏ। ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਕਵਰ ਕਰਦੇ ਜਾ ਰਹੇ ਹਾਂ, ਠੀਕ ਹੈ। ਬਾਕੀ ਰਾਜੇ ਇਹਦੇ ਵਿੱਚ ਅੱਧ ਤੋਂ ਵੱਧ MCQ ਹੈ ਜਿਹੜੇ ਬੱਚਿਆਂ ਨੇ ਕਿਸੇ ਕਿਤਾਬ 'ਚ ਨਹੀਂ ਦੇਖੇ ਕਦੇ, ਤੇ ਪੇਪਰਾਂ ਦੇ ਵਿੱਚ ਉਹ ਮਿਲਦੇ ਆ, ਠੀਕ ਹੈ ਜੀ। ਤਾਂ ਕਰਕੇ ਇਹ ਸੀਰੀਜ਼ ਨੂੰ ਤੁਸੀਂ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ ਰਾਜੇ, ਤਾਂ ਕਰਕੇ ਇਹ ਸੀਰੀਜ਼ ਮੈਂ ਕੰਟੀਨਿਊ ਰੱਖੀ ਹੈ। ਵਿੱਚ ਦੀ ਗੈਪ ਪੈ ਗਿਆ ਸੀਗਾ ਰਾਜੇ, ਉਹ ਗੈਪ ਪੈਣ ਦਾ ਕਾਰਨ ਬਹੁਤ ਇੱਕ ਜ਼ਰੂਰੀ ਸੀਗਾ ਕਾਰਨ, ਠੀਕ ਹੈ। ਬਸ ਸਮਝ ਲਓ ਕਿ ਬਹੁਤ ਵੱਡੀ ਮਜਬੂਰੀ ਆ ਗਈ ਸੀ ਕੋਈ, ਜਿਹਦੇ ਕਰਕੇ ਵਿੱਚ ਦੀ ਰਾਜੇ ਕਲਾਸਾਂ 2-3 ਦਿਨ ਰੋਕਣੀਆਂ ਪਈਆਂ। ਮੈਂ ਕਿਤੇ ਕੰਮ ਦੇ ਵਿੱਚ ਬਹੁਤ ਜ਼ਿਆਦਾ ਬਿਜੀ ਹੋ ਗਿਆ ਸੀਗਾ, ਠੀਕ ਹੈ ਜੀ, ਤਾਂ ਕਰਕੇ ਰਾਜੇ। ਪਰ ਇਹ ਸੀਰੀਜ਼ ਇੰਨਾ ਤੁਹਾਡੇ ਨਾਲ ਮੇਰਾ ਪ੍ਰੋਮਿਸ ਹੈਗਾ ਕਿ ਜਿਹੜਾ ਤੁਹਾਡਾ ਕੋਰਸ ਮੈਂ ਸ਼ੁਰੂ ਕੀਤਾ ਰਾਜੇ, ਇਹ ਤੁਹਾਡਾ ਕੋਰਸ ਕੰਪਲੀਟ ਕਰਕੇ ਹੀ ਹਟਾਂਗੇ ਆਪਾਂ, ਠੀਕ ਹੈ। ਕੰਪਲੀਟ ਕੋਰਸ ਕਰਾਂਗੇ ਆਪਾਂ ਇਹਦਾ। ਤੇ ਸਾਰੇ ਬੱਚਿਆਂ ਨੇ ਰਾਜੇ ਫੁੱਲ ਰਿਸਪੌਂਸ ਦੇਣਾ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਮਿੱਤਰਾਂ ਕੋਲੇ, ਫਰੈਂਡ ਸਰਕਲ ਕੋਲੇ, ਜਿਹੜਾ ਵੀ ਤੁਸੀਂ ਤਿਆਰੀ ਕਰਦੇ ਹੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਤੁਸੀਂ ਡੇਲੀ ਕਲਾਸਾਂ ਅਟੈਂਡ ਕਰ ਸਕੋ, ਠੀਕ ਹੈ ਜੀ। ਵੀਡੀਓ ਨੂੰ ਲਾਈਕ ਕਰਨ ਦੀ, ਸ਼ੇਅਰ ਕਰਨ ਦੀ ਤੇ ਆਪਣੇ ਚੈਨਲ ਸਬਸਕ੍ਰਾਈਬ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ। ਬਾਕੀ ਰਾਜੇ ਜੇ ਕੋਈ ਬੱਚਾ ਪੰਜਾਬ ਪੁਲਿਸ ਗਰੁੱਪ ਡੀ, ਰੇਲਵੇ ਭਰਤੀ, ਠੀਕ ਹੈ ਜੀ, ਜਿਹੜੀ ਆਈ ਹੈ ਗਰੁੱਪ ਡੀ ਦੀ, ਕਲਰਕ, ਪਟਵਾਰੀ, ਕਾਂਸਟੇਬਲ, ਇਹਨਾਂ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਤੁਸੀਂ ਆਪਣੀ ਐਪ ਤੋਂ ਕਰ ਸਕਦੇ ਹੋ। ਆਪਾਂ ਰਾਜੇ ਇਹ ਕੋਰਸ ਜਿਹੜੇ ਚਲਾਏ ਹੋਏ ਆ, ਇੱਕ ਨਾਰਮਲ ਬੱਚਾ ਵੀ ਰਾਜੇ ਇਹ ਕੋਰਸ ਅਫੋਰਡ ਕਰ ਸਕਦਾ। ਸਰਕਾਰੀ ਸਕੂਲਾਂ ਤੋਂ ਵੀ ਘੱਟ ਫੀਸ ਰੱਖੀ ਹੋਈ ਹੈ ਆਪਾਂ, ਠੀਕ ਹੈ ਜੀ। ਤੇ ਜੇਕਰ ਕਿਸੇ ਬੱਚੇ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ ਉਹਨਾਂ ਨੇ ਕੋਡ ਫਿਲ ਕਰਨਾ XXRAM। ਆਹ ਨੰਬਰ 'ਤੇ ਰਾਜੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ। ਐਪ ਦੇ ਵਿੱਚ ਮਿਲੂਗਾ ਕੀ ਕੁਛ? ਐਪ ਦੇ ਵਿੱਚ ਰਾਜੇ ਸਾਰੇ ਲੈਕਚਰ ਤੁਹਾਨੂੰ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਮਿਲਣਗੇ, ਸਾਰੀਆਂ ਕਲਾਸਾਂ ਦੇ PDF ਮਿਲਣਗੇ ਤੁਹਾਨੂੰ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ, ਠੀਕ ਹੈ ਜੀ। ਕਹਿਣ ਦਾ ਮਤਲਬ ਰਾਜੇ ਜਿਹੜਾ ਬੱਚਾ ਪਹਿਲੀ ਵਾਰ ਤਿਆਰੀ ਕਰ ਰਿਹਾ ਹੈਗਾ, ਜੇਕਰ ਮੇਰਾ ਕਰਵਾਇਆ ਹੋਇਆ ਸਿਲੇਬਸ ਉਹ 3 ਮਹੀਨੇ ਵੀ ਲਗਾਤਾਰ ਪੜ੍ਹ ਲੈਂਦਾ ਰਾਜੇ, ਤਾਂ ਉਹਦਾ ਪੇਪਰ 100% ਕਰੈਕ ਹੋਊਗਾ, ਕਿਉਂਕਿ ਅਸੀਂ ਸਿਰਫ ਉਹੀ ਚੀਜ਼ਾਂ ਕਰਵਾਉਂਦੇ ਹਾਂ ਰਾਜੇ ਜਿਹੜੀਆਂ ਤੁਹਾਨੂੰ ਪੇਪਰ ਵਿੱਚ ਆਉਣਗੀਆਂ। ਬਾਕੀ ਸਭ ਤੋਂ ਪੁਰਾਣਾ ਚੈਨਲ ਵੀ ਆਪਣਾ, ਸਭ ਤੋਂ ਵੱਧ ਸਿਲੈਕਸ਼ਨਾਂ ਕਰਵਾਉਣ ਵਾਲਾ ਵੀ ਆਪਣਾ, ਠੀਕ ਹੈ ਜੀ। ਇਹਦੇ ਬਾਰੇ ਜਦੋਂ ਤੁਸੀਂ ਲੈਕਚਰ ਲਾਓਗੇ ਆਪਾਂ, ਤੁਹਾਨੂੰ ਉਹਦੀ ਪਤਾ ਲੱਗ ਜਾਊਗਾ। ਚਲੋ ਜੀ, ਪਹਿਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ।
ਕਹਿੰਦੇ ਜੀ Indian National Congress, Indian National Congress ਦਾ ਪੰਜਾਬ ਦੇ ਵਿੱਚ ਪਹਿਲਾ ਇਜਲਾਸ ਕਦੋਂ ਹੋਇਆ ਸੀ? ਕਿ ਕਹਿੰਦੀ ਪਹਿਲੀ ਮੀਟਿੰਗ ਹੋਈ ਸੀ ਉਹ ਇੰਡੀਅਨ ਨੈਸ਼ਨਲ ਕਾਂਗਰਸ ਦੀ ਕਦੋਂ ਹੋਈ ਸੀ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਠੀਕ ਹੈ ਜੀ, ਤੇ ਹੋਈ ਕਿੱਥੇ ਸੀ ਇਹ ਪੁੱਛ ਰਹੇ ਨੇ ਆਪਾਂ ਤੋਂ। ਠੀਕ ਹੈ ਜੀ, ਇੰਡੀਅਨ ਨੈਸ਼ਨਲ ਕਾਂਗਰਸ ਤੁਹਾਨੂੰ ਪਤਾ ਰਾਜੇ ਉਦੋਂ ਹੁੰਦਾ ਸੀ ਡਫਰਨ। ਡਫਰਨ ਦੇ ਸਮੇਂ ਜਿਹੜੀ INC ਬਣਾਉਣ ਦੀ ਲੋੜ ਪਈ ਸੀਗੀ, ਇਹਦਾ ਫਾਊਂਡਰ ਕੌਣ ਸੀ INC ਦਾ? AO. Hume. ਠੀਕ ਹੈ ਜੀ, AO. Hume ਸੀ ਜਿਹੜਾ ਉਹ ਇਹਦਾ ਫਾਊਂਡਰ ਸੀਗਾ INC, Indian National Congress ਦਾ। ਇਹਦਾ ਪਹਿਲਾ ਇਜਲਾਸ ਜਿਹੜਾ ਹੋਇਆ ਸੀ ਰਾਜੇ, ਉਹ ਹੋਇਆ ਸੀ ਲਾਹੌਰ ਦੇ ਵਿੱਚ। ਪੰਜਾਬ ਉਦੋਂ ਇਕੱਠੇ ਹੀ ਹੁੰਦਾ ਸੀਗਾ, ਪੰਜਾਬ ਤੇ ਪਾਕਿਸਤਾਨ। ਉਦੋਂ ਲਾਹੌਰ ਦੇ ਵਿੱਚ INC Congress ਦਾ ਪੰਜਾਬ ਦੇ ਵਿੱਚ ਪਹਿਲਾ ਸੈਸ਼ਨ ਹੋਇਆ ਸੀ ਜਾਂ ਸਮਿਟ ਲਾ ਸਕਦੇ ਹੋ ਹੋਈ ਸੀਗੀ। ਇਸ ਤੋਂ ਬਾਅਦ ਦੂਸਰੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਬੇਟੀ ਚੰਨਣ ਦੇ ਓਹਲੇ ਕਿਉਂ ਖੜੀ, ਕਿਉਂ ਖੜੀ, ਬੇਟੀ ਚੰਨਣ ਦੇ ਓਹਲੇ ਕਿਉਂ ਖੜੀ, ਇਹ ਕੀ ਚੀਜ਼ ਹੈ? ਕਹਿੰਦੇ ਘੂੜੀ ਹੈ, ਸੁਹਾਗ ਹੈ, ਬੋਲੀ ਹੈ ਤੇ ਇੱਕ ਲੋਰੀ ਹੈਗੀ। ਕੀ ਹੈ ਰਾਜੇ? ਇਹ ਇੱਕ ਸੁਹਾਗ ਹੈ। ਠੀਕ ਹੈ ਜੀ, ਇਹ ਇੱਕ ਸੁਹਾਗ ਹੈ। ਤੁਹਾਨੂੰ ਪਤਾ ਹੋਣਾ ਜਦੋਂ ਆਪਣੇ ਸਾਹਿਤ ਦੇ ਵਿੱਚ ਘੂੜੀ ਗਾਈ ਜਾਂਦੀ ਹੈ, ਸੁਹਾਗ ਗਾਏ ਜਾਂਦੇ ਆ, ਲੋਰੀਆਂ ਬੱਚਿਆਂ ਨੂੰ ਸੁਣਾਈਆਂ ਜਾਂਦੀਆਂ। ਠੀਕ ਹੈ ਜੀ, ਉਹ ਚੀਜ਼ ਹੈ। ਚਲੋ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ। ਠੀਕ ਹੈ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਦੀ ਕਿਸ ਰਚਨਾ ਦੇ ਵਿੱਚ ਗੁਰੂ ਦੀ ਮਹਿਮਾ ਦਾ ਜ਼ਿਕਰ ਕੀਤਾ ਉਹਨਾਂ ਨੇ, ਪਰਮਾਤਮਾ ਦੀ ਉਸਤਤ ਦਾ ਜ਼ਿਕਰ ਕੀਤਾ ਗਾ? ਕਿਹੜੀ ਉਹਨਾਂ ਦੀ ਇਹਨਾਂ ਦੇ ਵਿੱਚੋਂ ਮਹਾਨ ਇੱਕ ਰਚਨਾ ਹੈ? ਇਹ ਹੈਗੀ ਹੈ ਜੀ ਆਸਾ ਦੀ ਵਾਰ। ਕਿਹੜੀ ਜੀ? ਆਸਾ ਦੀ ਵਾਰ। ਠੀਕ ਹੈ ਜੀ, ਆਸਾ ਦੀ ਵਾਰ। ਚਲੋ ਜੀ, ਇਸ ਤੋਂ ਬਾਅਦ ਅਗਲੇ ਤੇ ਚੱਲਦੇ ਹਾਂ ਆਪਾਂ। ਕਹਿੰਦੇ ਜੀ ਅੰਜਨ ਜੀਓ ਨਿਰੰਜਨ ਰਹੀਓ, ਇਹ ਸਿਧਾਂਤ ਇਹਨਾਂ ਵੱਲੋਂ ਕਿਸ ਦੁਆਰਾ ਦਿੱਤਾ ਗਿਆ ਕਿ ਕਿਹੜੀ ਮਹਾਨ ਸ਼ਖਸੀਅਤ ਹੈ ਰਾਜੇ ਜਿਨ੍ਹਾਂ ਦੁਆਰਾ ਇਹ ਜਿਹੜਾ ਸਿਧਾਂਤ ਆ ਉਹ ਦਿੱਤਾ ਗਿਆ ਸੀਗਾ? ਇਹ ਸਿਧਾਂਤ ਵੀ ਆਪਣੇ ਜੀ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਹੀ ਦਿੱਤਾ ਗਿਆ ਸੀਗਾ। ਠੀਕ ਹੈ ਜੀ, ਇਸ ਤੋਂ ਬਾਅਦ ਅਗਲਾ ਪ੍ਰਸ਼ਨ, ਕਹਿੰਦੇ ਜੀ ਪੰਜਾਬੀ ਸੂਬੇ ਦਾ ਕੱਟੜ ਵਿਰੋਧੀ ਕੌਣ ਸੀਗਾ? ਕਿ ਤੁਹਾਨੂੰ ਪਤਾ ਕੀ ਰਾਜੇ ਭਾਸ਼ਾ ਦੇ ਆਧਾਰ ਤੇ ਸਾਰੇ ਆਪਣੀਆਂ ਸਟੇਟਾਂ ਨੂੰ ਅਲੱਗ ਕੀਤਾ ਜਾ ਰਿਹਾ ਸੀਗਾ। ਤਾਂ ਜਿਹੜਾ 1966 ਦੇ ਵਿੱਚ ਆਪਾਂ ਨਿਊ ਪੰਜਾਬ ਬਣਾਇਆ ਹੈਗਾ, ਠੀਕ ਹੈ ਜੀ, ਇਹ ਜਿਹੜਾ ਨਿਊ ਪੰਜਾਬ ਆ ਰਾਜੇ, ਇਹ ਭਾਸ਼ਾ ਦੇ ਆਧਾਰ ਤੇ ਆਪਾਂ ਨੂੰ ਵੱਖ ਕੀਤਾ ਗਿਆ ਸੀਗਾ। ਠੀਕ ਹੈ ਜੀ, ਤੇ ਇਹਦਾ ਇੱਕ ਇਹਨਾਂ ਚੋਂ ਕਿਹੜਾ ਬੰਦਾ ਜਿਹੜਾ ਇਹਦਾ ਵਿਰੋਧ ਕਰ ਰਿਹਾ ਸੀਗਾ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ? ਇਹ ਹੈਗੇ ਸੀ ਜੀ ਆਪਣੇ ਪ੍ਰਤਾਪ ਸਿੰਘ ਕੈਰੋਂ। ਠੀਕ ਹੈ ਜੀ, ਪ੍ਰਤਾਪ ਸਿੰਘ ਕੈਰੋਂ। ਇਸ ਤੋਂ ਬਾਅਦ ਭਗਤ ਪੂਰਨ ਸਿੰਘ ਜੀ ਨੂੰ ਪਦਮ ਸ਼੍ਰੀ ਨਾਲ ਕਿਸ ਸਾਲ ਸਨਮਾਨਿਤ ਕੀਤਾ ਗਿਆ ਸੀਗਾ? ਭਗਤ ਪੂਰਨ ਸਿੰਘ ਜੀ ਨੂੰ ਪਦਮ ਸ਼੍ਰੀ ਦੇ ਨਾਲ ਕਿਸ ਸਾਲ ਸਨਮਾਨਿਤ ਕੀਤਾ ਗਿਆ ਸੀਗਾ? ਤਾਂ ਇਹ ਸਨਮਾਨਿਤ ਕੀਤਾ ਗਿਆ ਸੀ ਜੀ 1981 ਦੇ ਵਿੱਚ। ਇਹ ਪ੍ਰਸ਼ਨ ਪੇਪਰ ਦੇ ਵਿੱਚ ਪੰਜਾਬ ਪਟਵਾਰੀ ਤੇ ਸਬ ਇੰਸਪੈਕਟਰ ਦੇ ਵਿੱਚ ਅਨਲਿਮਟਿਡ ਵਾਰੀ ਰਿਪੀਟ ਹੋਇਆ ਵਾ ਜੀ। ਠੀਕ ਹੈ ਜੀ, ਬਹੁਤ ਬੱਚੇ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਪ੍ਰਸ਼ਨ ਅੱਜ ਪਹਿਲੀ ਵਾਰ ਦੇਖਿਆ ਹੋਣਾਗਾ।
ਆਹ ਪ੍ਰਸ਼ਨ ਪੰਜਾਬ ਪੁਲਿਸ ਸਬ ਇੰਸਪੈਕਟਰ ਦੇ ਵਿੱਚ ਆਇਆ ਹੋਇਆ ਹੈਗਾ। ਮਦਨ ਲਾਲ ਢੀਂਗਰਾ ਦਾ ਜਨਮ ਕਦੋਂ ਹੋਇਆ ਸੀਗਾ? ਹੁਣ ਬਹੁਤ ਬੱਚੇ ਕੀ ਕਰਦੇ ਨੇ ਜੀ, ਯਾਦ ਕਰਕੇ ਵਗ ਜਾਂਦੇ 1883। ਹੁਣ 1883 ਦਾ ਤਿੰਨ ਆਪਸ਼ਨਾਂ ਦੇ ਵਿੱਚ ਪਿਆ ਹੈਗਾ। ਠੀਕ ਹੈ ਜੀ, ਤਾਂ ਇਹਨਾਂ ਦਾ ਜਨਮ ਹੋਇਆ ਸੀ ਜੀ 18 ਫਰਵਰੀ 1883 ਦੇ ਵਿੱਚ। ਇਹਨਾਂ ਦਾ ਜਨਮ ਕਿਹੜੀ ਜਗ੍ਹਾ ਤੇ ਹੋਇਆ ਸੀਗਾ? ਠੀਕ ਹੈ ਜੀ, ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਗਾ। ਜੇ ਤੁਸੀਂ ਕਮੈਂਟ ਕਰਕੇ ਦੱਸਦੇ ਹੋ ਤਾਂ ਰਾਜੇ ਮੈਨੂੰ ਵਧੀਆ ਲੱਗਦਾ ਗਾ। ਠੀਕ ਹੈ, ਚਲੋ, ਰਾਣਾ ਸੂਰਤ ਸਿੰਘ ਕਿਸ ਦੁਆਰਾ ਲਿਖੀ ਗਈ ਹੈ? ਰਾਣਾ ਸੂਰਤ ਸਿੰਘ ਕਿਸ ਦੁਆਰਾ ਲਿਖੀ ਗਈ ਹੈ? ਇਹ ਆਪਣੇ ਜੀ ਭਾਈ ਵੀਰ ਸਿੰਘ ਜੀ ਦੁਆਰਾ ਲਿਖੀ ਗਈ ਹੈ। ਭਾਈ ਵੀਰ ਜੀ ਦੀਆਂ ਕਈ ਰਚਨਾਵਾਂ ਹੋਰ ਆ ਰਾਜੇ। ਠੀਕ ਹੈ ਜੀ, ਨੌਧ ਸਿੰਘ, ਬਿਜਲੀ ਦੇ ਹਾਰ, ਮੇਰੇ ਸਾਈਆਂ ਜੀਓ, ਠੀਕ ਹੈ ਜੀ, ਸੁੰਦਰੀ, ਸਤਵੰਤ ਕੌਰ। ਠੀਕ ਹੈ ਜੀ, ਇਹ ਮਹੱਤਵਪੂਰਨ ਰਚਨਾਵਾਂ ਜਿਹੜੀਆਂ ਭਾਈ ਵੀਰ ਸਿੰਘ ਜੀ ਦੀਆਂ। ਠੀਕ ਹੈ ਜੀ, ਰਾਣਾ ਸੂਰਤ ਸਿੰਘ ਇਹਨਾਂ ਦੀ ਸਭ ਤੋਂ ਮਹੱਤਵਪੂਰਨ ਰਚਨਾ ਹੈਗੀ। ਕਾਫੀ ਹੋਰ ਵੀ ਮਹੱਤਵਪੂਰਨ ਹੈ, ਜ਼ਿਆਦਾ ਮਤਲਬ ਇਹਦੀਆਂ ਪਾਪੂਲਰ ਹੈਗੀਆਂ। ਇੱਕ ਇਹਨਾਂ ਦੀ ਜ਼ਿਆਦਾ ਪਾਪੂਲਰ ਹੈਗੀ ਆ ਸੁੰਦਰੀ, ਜਿਹੜੀ ਕਿ ਪੇਪਰ ਦੇ ਵਿੱਚ ਇਹ ਪੰਜਾਬੀ ਏ ਦੇ ਵਿੱਚ ਵੀ ਬਹੁਤ ਵਾਰੀ ਰਿਪੀਟ ਹੋਇਆ ਹੋਇਆ ਇਹਦਾ ਪ੍ਰਸ਼ਨ। ਠੀਕ ਹੈ ਜੀ, ਇਸ ਤੋਂ ਬਾਅਦ ਕਹਿੰਦੇ ਜਿਹੜੇ ਜੀ ਰਾਮ ਤੀਰਥ ਮੇਲਾ ਲੱਗਦਾ ਗਾ, ਰਾਮ ਤੀਰਥ ਮੇਲਾ ਤੁਹਾਨੂੰ ਇਕੱਲੇ ਇਕੱਲੇ ਨੂੰ ਬੱਚੇ ਮੈਨੂੰ ਪਤਾ ਹੋਣਾ ਕਿ ਇਹ ਅੰਮ੍ਰਿਤਸਰ ਵਿਖੇ ਲੱਗਦਾ ਗਾ ਰਾਮ ਤੀਰਥ ਮੇਲਾ। ਠੀਕ ਹੈ ਜੀ, ਇਹ ਕਹਿੰਦੇ ਲੱਗਦਾ ਕਦੋਂ? ਇਹ ਜਿਹੜੀ ਰਾਜੇ ਕੱਤਕ ਦੀ, ਕੱਤੇ ਦੀ, ਪੰਜਾਬ ਆਪਣੇ ਪਿੰਡਾਂ ਦੇ ਵਿੱਚ ਕੱਤਾ ਕਹਿ ਦਿੰਦੇ ਕੱਤਕ ਨੂੰ, ਇਹਦੀ ਜਿਹੜੀ ਪੂਰਨਮਾਸ਼ੀ ਹੈ ਰਾਜੇ ਉਹਨੂੰ ਲੱਗਦਾ, ਕੱਤਕ ਦੀ, ਕੱਤੇ ਦੀ ਜਿਹੜੀ ਪੂਰਨਮਾਸ਼ੀ ਹੁੰਦੀ ਹੈ ਉਹਨੂੰ ਲੱਗਦਾ ਇਹ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ ਮੇਰਾ ਨਾਨਕਾ ਪਿੰਡ, ਠੀਕ ਹੈ ਜੀ, ਇਹ ਇਹਨਾਂ ਦੇ ਵਿੱਚੋਂ ਕਿਹਦੀ ਰਚਨਾ ਹੈਗੀ, ਇਹ ਪੁੱਛ ਰਹੇ ਨੇ। ਮੇਰਾ ਨਾਨਕਾ ਪਿੰਡ, ਇਹ ਰਚਨਾ ਹੈਗੀ ਜੀ ਵਣਜਾਰਾ ਬੇਦੀ ਜੀ ਦੀ। ਕਿਹਦੀ ਰਚਨਾ ਜੀ? ਵਣਜਾਰਾ ਬੇਦੀ ਜੀ ਦੀ ਰਚਨਾ ਹੈਗੀ। ਇਹ ਸਾਰੇ ਸਾਹਿਤ ਦੇ ਪ੍ਰਸ਼ਨ ਆ ਰਾਜੇ ਜਿਹੜੇ ਅੱਜ ਕੱਲ੍ਹ ਪੰਜਾਬ ਜੀਕੇ ਦੇ ਵਿੱਚ ਪੁੱਛੇ ਜਾ ਰਹੇ ਹੈ। ਇਹ ਲਿਟਰੇਚਰ ਆਪਣਾ। ਠੀਕ ਹੈ ਜੀ, ਇਸ ਤੋਂ ਬਾਅਦ ਰਾਜੇ ਇਹ ਬਹੁਤ ਵਾਰੀ ਪਿੱਛੇ ਪੁੱਛਿਆ ਜਾਂਦਾ ਕਿ ਮਿਲੀਟੈਂਟ, ਮਿਲੀਟੈਂਟ ਹੁੰਦੀਆਂ ਰਾਜੇ ਜਿਹੜੀਆਂ ਜੁਝਾਰਵਾਦੀ ਕਵਿਤਾਵਾਂ ਹੁੰਦੀਆਂ ਹੈਗੀਆਂ, ਜਿਹੜੀਆਂ ਆਪਣੇ ਖੂਨ ਨੂੰ ਉਤਸ਼ਾਹਿਤ ਕਰਦੀਆਂ, ਠੀਕ ਹੈ ਜੀ, ਆਪਣੇ 'ਚ ਹੌਸਲਾ ਭਰਦੀਆਂ, ਵੀਰ ਦੀ ਭਾਵਨਾ ਪੈਦਾ ਕਰਦੀਆਂ, ਜੰਗ ਦੇ ਵਿੱਚ ਕਿ ਕੁੱਦਣ ਦੀ ਆਪਾਂ ਨੂੰ ਇੱਕ ਸੇਧ ਦਿੰਦੀਆਂ। ਠੀਕ ਹੈ ਜੀ, ਕਿ ਮਾੜੇ ਦੇ ਨਾਲ ਖੜ੍ਹਨਾ ਗਾ, ਠੀਕ ਹੈ ਜੀ, ਸੱਚ ਹੱਕ ਦੀ ਲੜਾਈ ਕਰਨੀ ਆ, ਆਪਦੇ ਹੱਕਾਂ ਵਾਸਤੇ ਲੜਨਾ, ਸਾਰੀਆਂ ਚੀਜ਼ਾਂ ਆਪਾਂ ਨੂੰ ਜੁਝਾਰਵਾਦੀ ਕਵਿਤਾ ਦੇ ਵਿੱਚ ਇਹ ਪੱਖ ਦੇਖਣ ਨੂੰ ਮਿਲਦਾ ਗਾ। ਹੁਣ ਬਹੁਤ ਵਾਰੀ ਪੁੱਛਿਆ ਜਾਊਗਾ ਕਿ ਮਿਲੀਟੈਂਟ ਪੋਇਟਰੀ ਹੈ ਜਿਹੜੀ, ਇਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਕਿਹਦਾ ਨਾਮ ਆਉਂਦਾ ਜਾਂ ਸਭ ਤੋਂ ਪ੍ਰਸਿੱਧ ਕਵੀ ਕੌਣ ਹੈਗਾ ਮਿਲੀਟੈਂਟ ਕਵਿਤਾਵਾਂ ਦਾ? ਠੀਕ ਹੈ ਜੀ, ਕਹਿੰਦਾ ਜੁਝਾਰਵਾਦੀ ਲਿਖਦਾ ਸੀ ਜਿਹੜਾ, ਇਹ ਹੈਗਾ ਜੀ ਆਪਣਾ ਅਵਤਾਰ ਸਿੰਘ ਪਾਸ਼। ਬਹੁਤ ਜ਼ਿਆਦਾ ਵਧੀਆ ਲਿਖਤ ਸੀ ਇਹਨਾਂ ਦੀ, ਅਵਤਾਰ ਸਿੰਘ ਪਾਸ਼। ਇੱਕ ਇਹਨਾਂ ਦੀ ਸਭ ਤੋਂ ਜ਼ਿਆਦਾ ਰਚਨਾ ਜਿਹੜੀ ਪੁੱਛੀ ਜਾਂਦੀ ਹੈ ਪੇਪਰ ਦੇ ਵਿੱਚ ਕਿ ਸਭ ਤੋਂ ਖਤਰਨਾਕ ਕਿਸ ਦੀ ਰਚਨਾ ਹੈਗੀ? ਠੀਕ ਹੈ ਜੀ, ਤਾਂ ਇਹ ਅਵਤਾਰ ਪਾਸ਼ ਦੀ ਆ, ਅਵਤਾਰ ਸਿੰਘ ਪਾਸ਼ ਦੀ ਫੋਟੋ ਹੈ ਜੀ। ਠੀਕ ਹੈ, ਚਲੋ ਇਸ ਤੋਂ ਬਾਅਦ ਮੁਗਲ ਬਾਦਸ਼ਾਹ ਅਕਬਰ ਸਿੱਖਾਂ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਨੂੰ, ਠੀਕ ਹੈ ਜੀ, ਮੁਲਾਕਾਤ ਕਰਨ ਲਈ ਕਿਸ ਸਥਾਨ ਤੇ ਹੋਈ? ਇਹਨਾਂ ਦੀ ਮੁਲਾਕਾਤ ਕਿਸ ਸਥਾਨ ਤੇ ਹੋਈ ਸੀ? ਠੀਕ ਹੈ ਜੀ, ਰਾਮਦਾਸਪੁਰਾ ਇਹਨਾਂ ਨੇ ਵਸਾਇਆ ਸੀ ਸ੍ਰੀ ਗੁਰੂ ਰਾਮਦਾਸ ਜੀ ਨੇ। ਠੀਕ ਹੈ ਜੀ, ਤਾਂ ਇਹਨਾਂ ਦੀ ਜਿਹੜੀ ਮੁਲਾਕਾਤ ਹੋਈ ਸੀ ਜੀ, ਇਹ ਹੋਈ ਸੀ ਲਾਹੌਰ ਵਿਖੇ। ਠੀਕ ਹੈ ਜੀ, ਇਹ ਹੋਈ ਸੀ ਲਾਹੌਰ ਵਿਖੇ। ਚਲੋ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿਸ਼ਵ ਕੋਸ਼ ਕਿਸ ਦੁਆਰਾ ਲਿਖਿਆ ਗਿਆ ਸੀਗਾ? ਪੇਪਰ ਦੇ ਵਿੱਚ ਬਹੁਤ ਵਾਰੀ ਪੇਪਰ ਦੇ ਵਿੱਚ ਪ੍ਰਸ਼ਨ ਰਿਪੀਟਡ ਹੋਇਆ ਹੋਇਆ, ਪੰਜਾਬੀ ਦੇ ਪੇਪਰ ਏ 'ਚ ਵੀ ਪ੍ਰਸ਼ਨ ਰਿਪੀਟ ਹੋਇਆ ਹੋਇਆ ਤੇ ਪੰਜਾਬ ਜੀਕੇ ਦੇ ਵਿੱਚ ਵੀ ਰਿਪੀਟ ਹੋਇਆ ਹੋਇਆ ਹੈਗਾ। ਠੀਕ ਹੈ ਜੀ, ਤਾਂ ਕਿਹਦਾ ਰਾਜੇ ਇਹਨਾਂ ਦੇ ਵਿੱਚੋਂ ਕਿਹੜੀ ਉਹ ਮਹਾਨ ਸ਼ਖਸੀਅਤ ਹੈ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਸ਼ਵ ਕੋਸ਼ ਕਿਹਨਾਂ ਦੁਆਰਾ ਲਿਖਿਆ ਗਿਆ? ਇਹਨਾਂ ਦੇ ਵਿੱਚੋਂ ਇਹ ਲਿਖਿਆ ਗਿਆ ਜੀ ਰਤਨ ਸਿੰਘ ਜੱਗੀ ਜੀ ਦੁਆਰਾ। ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਸਿੱਖ ਇਨਸਾਈਕਲੋਪੀਡੀਆ ਕਾਹਨ ਸਿੰਘ ਨਾਭਾ ਨੂੰ ਕਿਹਾ ਜਾਂਦਾ ਹੈਗਾ। ਠੀਕ ਹੈ ਜੀ। ਦੁਰਗਾ ਭਾਬੀ ਜਾਂ ਦੁਰਗਾਵਤੀ ਦੇਵੀ ਦਾ ਸੰਬੰਧ ਇਹਨਾਂ ਦੇ ਵਿੱਚੋਂ ਕਿਹੜੀ ਪਾਰਟੀ ਦੇ ਨਾਲ ਹੈਗਾ? ਠੀਕ ਹੈ ਜੀ, ਇਹ ਉਹ ਪਾਰਟੀ ਹੈ ਜਿਹਦਾ ਸੰਬੰਧ ਭਗਤ ਸਿੰਘ ਦੇ ਨਾਲ ਵੀ ਹੈ ਜੀ। ਠੀਕ ਹੈ ਜੀ, ਤਾਂ ਇਹ ਹੈਗੇ ਜੀ ਆਪਣੇ ਨੌਜਵਾਨ ਭਾਰਤ ਸਭਾ ਦਾ ਸੰਬੰਧ ਹੈ ਜਿਹੜਾ ਉਹ ਦੁਰਗਾ ਭਾਬੀ ਜਾਂ ਦੁਰਗਾਵਤੀ ਦੇਵੀ ਦੇ ਨਾਲ ਸੰਬੰਧਿਤ ਹੈ। ਇਹ ਪ੍ਰਸ਼ਨ ਦਾ ਜਿਹੜਾ ਆਪਣਾ ਆਨਸਰ ਹੈਗਾ ਗਾ ਏ ਨੰਬਰ ਆਪਸ਼ਨ ਹੈਗਾ। ਚਲੋ ਜੀ, ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ ਕਰਤਾਰ ਸਿੰਘ ਸਰਾਭਾ ਜੀ ਨੂੰ ਕਦੋਂ ਸ਼ਹੀਦ ਕੀਤਾ ਗਿਆ ਸੀਗਾ? ਠੀਕ ਹੈ ਜੀ, 15ਵਾਂ ਨੰਬਰ ਪ੍ਰਸ਼ਨ ਹੈ ਆਪਣਾ। ਠੀਕ ਹੈ ਜੀ, ਇਹ ਕਰਿਆ ਗਿਆ ਸੀ ਜੀ 16 ਨਵੰਬਰ 1915 ਨੂੰ। ਹੁਣ ਬਹੁਤ ਬੱਚਿਆਂ ਦਾ ਇੱਥੇ ਫਾਇਦਾ ਹੋ ਜਾਂਦਾ ਕਿ ਮੇਰੇ ਵੀ ਯਾਦ ਸੀਗਾ ਕਿ ਮੇਰੇ ਕਈ ਵਾਰੀ ਆਪਣੇ ਮੂਹਰਲੀ ਡੇਟ ਨਹੀਂ ਯਾਦ ਹੁੰਦੀ, ਇੰਨਾ ਪਤਾ ਸੀ ਕਿ 1915 ਦੇ ਵਿੱਚ ਇਹਨੂੰ ਸ਼ਹੀਦ ਕੀਤਾ ਗਿਆ ਸੀਗਾ। 1915 ਵਾਲੀ ਆਪਸ਼ਨ ਚਾਰਾਂ ਦੇ ਵਿੱਚੋਂ ਇੱਕ ਹੈਗੀ। ਠੀਕ ਹੈ ਜੀ, ਤਾਂ ਇੱਥੇ ਜਾ ਕੇ ਕਿਤੇ ਨਾ ਕਿਤੇ ਆਪਣਾ ਫਾਇਦਾ ਹੋ ਜਾਂਦਾ ਹੈਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਅਕਾਲੀ ਫੂਲਾ ਸਿੰਘ ਕਿਸ ਲੜਾਈ ਵਿੱਚ ਸ਼ਹੀਦ ਹੋਏ ਸਨ? ਅਕਾਲੀ ਫੂਲਾ ਸਿੰਘ ਕਿਸ ਲੜਾਈ ਵਿੱਚ ਸ਼ਹੀਦ ਹੋਏ ਸਨ? ਅਕਾਲੀ ਫੂਲਾ ਸਿੰਘ ਹੋਏ ਸੀ ਨੌਸ਼ੇਰਾ ਦੀ ਲੜਾਈ ਦੇ ਵਿੱਚ। ਨੌਸ਼ੇਰਾ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਸੀ ਅਕਾਲੀ ਫੂਲਾ ਸਿੰਘ। ਆਹ ਅਕਾਲੀ ਫੂਲਾ ਸਿੰਘ ਜੀ ਦੀ ਤਸਵੀਰ ਹੈ। ਬਹੁਤ ਤਕੜੇ ਇੱਕ ਯੋਧਾ ਸੀਗੇ, ਯੋਧਾ ਬਹੁਤ ਤਕੜੇ, ਜਿਨ੍ਹਾਂ ਨੇ ਦੁਸ਼ਮਣਾਂ ਨੂੰ, ਜਦੋਂ ਦੁਸ਼ਮਣ ਨੂੰ ਪਤਾ ਲੱਗ ਜਾਂਦਾ ਸੀ ਅਕਾਲੀ ਫੂਲਾ ਸਿੰਘ ਆ ਗਿਆ ਨਾ, ਲੱਤਾਂ ਪਹਿਲੇ ਕੰਬਣ ਲੱਗ ਜਾਂਦੀਆਂ ਸੀਗੀਆਂ। ਇੰਨੀ ਮਹਾਨ ਸ਼ਖਸੀਅਤ, ਇੰਨਾ ਤਾਕਤਵਰ ਯੋਧਾ ਸੀਗਾ। ਕੌਣ ਸੀ? ਅਕਾਲੀ ਫੂਲਾ ਸਿੰਘ। ਕਹਿੰਦੇ ਜੀ ਸ਼੍ਰੀ ਗੁਰੂ ਹਰਿ ਰਾਏ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਕਿੰਨੇ ਬਖਸ਼ੀਸ਼ ਜਿਹੜੇ ਉਹ ਸਥਾਪਿਤ ਕੀਤੇ ਸੀਗੇ? ਠੀਕ ਹੈ ਜੀ, ਪਹਿਲਾ ਪ੍ਰਸ਼ਨ ਇਹ ਪੁੱਛਿਆ ਜਾਂਦਾ ਹੈਗਾ। ਠੀਕ ਹੈ ਜੀ, ਬਖਸ਼ੀਸ਼ ਕਿੰਨੇ ਸਥਾਪਿਤ ਕੀਤੇ ਸੀ ਸ੍ਰੀ ਗੁਰੂ ਹਰੀ ਰਾਏ ਜੀ ਦੁਆਰਾ, ਇਹ ਪੁੱਛ ਰਹੇ ਨੇ ਆਪਾਂ ਤੋਂ। ਤਾਂ ਇਹਨਾਂ ਦੁਆਰਾ ਸਥਾਪਿਤ ਕੀਤੇ ਗਏ ਸੀ ਤਿੰਨ ਬਖਸ਼ੀਸ਼। ਠੀਕ ਹੈ ਜੀ, ਕਿੰਨੇ? ਤਿੰਨ। ਚਲੋ ਜੀ, ਕਹਿੰਦੇ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁੱਲ ਕਿੰਨੀਆਂ ਧੁਨੀਆਂ ਹਨ?
ਠੀਕ ਹੈ ਜੀ। ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਟੋਟਲ ਹੈਗੀਆਂ 9 ਧੁਨੀਆਂ। ਠੀਕ ਹੈ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਕੁਝ ਇੰਪੋਰਟੈਂਟ ਫੈਕਟ ਆ ਜਿਹੜੇ ਆਪਾਂ ਪੜ੍ਹ ਲੈਂਦੇ ਹਾਂ। ਠੀਕ ਹੈ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਟੋਟਲ 1430 ਅੰਗ ਨੇ। ਠੀਕ ਹੈ ਜੀ। ਇੰਗਲਿਸ਼ ਦੇ ਵਿੱਚ ਪੇਜ ਲਿਖ ਦਿੰਦੇ ਆ, ਪਰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੀਵਤ ਗੁਰੂ ਦਾ ਦਰਜਾ ਦਿੱਤਾ ਹੋਇਆ, ਤਾਂ ਕਰਕੇ ਆਪਾਂ ਇਹਨਾਂ ਦੇ ਅੰਗ ਕਹੇ ਜਾਂਦੇ ਆ। ਠੀਕ ਹੈ ਜੀ। ਜਿਹੜੇ ਇਹਨਾਂ ਦੇ ਪੇਜਾਂ ਦੀ ਜਿਹੜੀ ਉਹ ਲਿਖੇ ਹੋਏ ਆ, ਇਹ ਲੈਂਡਸਕੇਪ ਓਰੀਐਂਟ ਦੇ ਵਿੱਚ ਲਿਖੇ ਹੋਏ ਆ। ਇਹ ਪ੍ਰਸ਼ਨ ਪੁੱਛਿਆ ਗਿਆ ਸੀ PCS ਦੇ ਵਿੱਚ, PCS ਦੇ ਵਿੱਚ। ਇਸ ਤੋਂ ਬਾਅਦ ਕਹਿੰਦੇ ਆਮ ਤੌਰ 'ਤੇ ਇਹਦੇ ਵਿੱਚ ਹਰੇਕ ਪੇਜ ਦੇ ਉੱਪਰ 19 ਲਾਈਨਾਂ ਗੀਆਂ। ਠੀਕ ਹੈ ਜੀ। ਇਹ ਤੋਂ ਬਾਅਦ ਕਹਿੰਦੇ ਜੀ ਜਿਹੜੀ ਪੇਜ ਦੀ ਹੈਡਲਾਈਨ ਹੈ ਹਰੇਕ ਦੀ, ਠੀਕ ਹੈ ਜੀ, ਇਹ ਹਰੇਕ ਹੈਡਲਾਈਨ ਨਵੇਂ ਰਾਗ ਤੋਂ ਸ਼ੁਰੂ ਹੁੰਦੀ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਟੋਟਲ ਨੰਬਰ ਆਫ ਲਾਈਨਸ ਕਹਿ ਦਿੰਦੇ ਆ, ਇਹ ਆਪਾਂ ਸਤਰਾਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, 26,852 ਹੈਗੀਆਂ। ਟੋਟਲ ਜਿਹੜੇ ਇਹਦੇ 'ਚ ਸ਼ਬਦ ਹੈਗੇ 39, 86, 97 ਹੈ। ਠੀਕ ਹੈ ਜੀ। ਸਭ ਤੋਂ ਜ਼ਿਆਦਾ ਵਾਰ ਇਹ 'ਚ ਜਿਹੜਾ ਸ਼ਬਦ ਰਿਪੀਟ ਹੋਇਆ ਹੋਇਆ, ਉਹ ਹੋਇਆ ਹੋਇਆ ਹਰੀ। ਕਿੰਨੇ ਵਾਰ ਰਿਪੀਟ ਹੋਇਆ ਹੋਇਆ ਹੈਗਾ, ਇਹ ਪੇਪਰ ਦੇ ਵਿੱਚ ਪੁੱਛਿਆ ਗਿਆ ਹੈਗਾ। ਇਹ ਵੀ ਪੁੱਛਿਆ ਗਿਆ ਕਿਹੜਾ ਸ਼ਬਦ ਸਭ ਤੋਂ ਜ਼ਿਆਦਾ ਰਿਪੀਟ ਹੋਇਆ ਹੋਇਆ, ਹਰੀ। ਕਿੰਨੇ ਵਾਰੀ? 2288 ਦੁਆਰਾ, 88 ਵਾਰ। ਠੀਕ ਹੈ ਜੀ। ਬਸ ਇੰਨਾ ਯਾਦ ਕਰ ਲਓ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁਝ ਇੰਪੋਰਟੈਂਟ ਫੈਕਟ ਨੇ। ਜੇਕਰ ਤੁਹਾਡੇ ਤੋਂ ਮੰਤਰ ਪੁੱਛਦੇ ਆ, ਉਹ ਹੈਗੇ ਜੀ 5894। ਠੀਕ ਹੈ ਜੀ। ਮੰਤਰ ਪੁੱਛੇ ਜਾਂਦੇ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਹਾਈਮਨ ਕਹਿ ਦਿੰਦੇ ਆ, ਪੰਜਾਬੀ ਦੇ ਵਿੱਚ ਆਪਾਂ ਇਹਨੂੰ ਮੰਤਰ ਕਹਿ ਦਿੰਦੇ ਆ। ਠੀਕ ਹੈ ਜੀ। ਚਲੋ, ਸਿੱਖਾਂ ਅਤੇ ਮੁਗਲਾਂ ਦੇ ਵਿੱਚ ਲਹੀਰਾ ਦੀ ਲੜਾਈ ਕਿਸ ਸਾਲ ਲੜੀ ਗਈ ਸੀ? ਸਭ ਤੋਂ ਪਹਿਲਾਂ ਦੱਸਦਾ ਕਿ ਇਹ ਲੜਾਈ ਜਿਹੜੀ ਹੋਈ ਸੀ, ਇਹ ਮੁਗਲ ਫੌਜਾਂ ਅਤੇ ਸਿੱਖਾਂ ਦੇ ਵਿਚਕਾਰ ਹੋਈ ਸੀਗੀ। ਤੇ ਸਿੱਖਾਂ ਵੱਲੋਂ ਕੌਣ ਲੀਡ ਕਰ ਰਹੇ ਸੀਗੇ? ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ। ਤਾਂ ਇਹ ਪੁੱਛ ਰਹੇ ਨੇ ਜੀ, ਇਹ ਲੜਾਈ ਲੜੀ ਕਿਹੜੇ ਸਾਲ ਗਈ ਸੀਗੀ? ਇਹ ਲੜਾਈ ਲੜੀ ਗਈ ਸੀ ਜੀ 15 ਅਕਤੂਬਰ 1634 ਦੇ ਵਿੱਚ। ਠੀਕ ਹੈ ਜੀ। ਕੁਝ ਇੰਪੋਰਟੈਂਟ ਬੈਟਲਸ ਬਾਰੇ ਪੜ੍ਹ ਲੈਂਦੇ ਹਾਂ। ਸ੍ਰੀ ਗੁਰੂ ਹਰਗੋਬਿੰਦ ਜੀ ਨੇ ਆਪਣੇ ਜੀਵਨ ਦੇ ਵਿੱਚ ਕਿਹੜੀਆਂ ਕਿਹੜੀਆਂ ਲੜਾਈਆਂ ਲੜੀਆਂ ਗਈਆਂ। ਠੀਕ ਹੈ ਜੀ। ਬੈਟਲ ਆਫ ਰੋਹਿਲਾ 1621 ਦੇ ਵਿੱਚ, Battle of Kartarpur, Battle of Amritsar, Battle of Lahira, Battle of Meham। ਠੀਕ ਹੈ ਜੀ। ਕਿਉਂਕਿ ਡਾਇਰੈਕਟ ਪੇਪਰ ਦੇ ਵਿੱਚ ਪੁੱਛ ਲੈਂਦੇ ਕਿ ਇਹਨਾਂ ਵਿੱਚੋਂ ਕਿਹੜੀ ਜੰਗ ਹੈ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਜੀ ਦੁਆਰਾ ਲੜੀ ਗਈ ਹੈ, ਤੇ ਨੀਚੇ ਆਪਸ਼ਨਾਂ ਦੇ ਦਿੰਦੇ ਆ ਗੁਰੂ ਗੋਬਿੰਦ ਸਿੰਘ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਆਪਣੇ ਬੈਟਲ ਆਫ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਆਪਣੇ 10ਵੇਂ ਪਾਤਸ਼ਾਹ। ਠੀਕ ਹੈ ਜੀ। Battle of Bhangani, Battle of Gler, Battle of Nadaun, Basohli, Battle of Anandpur Sahib, First Battle of Anandpur Sahib ਬਹੁਤ ਵਾਰੀ ਪੇਪਰ ਵਿੱਚ ਪੁੱਛਿਆ ਗਿਆ ਹੈਗਾ। ਠੀਕ ਹੈ ਜੀ। ਤੇ Second Battle of Anandpur Sahib, Battle of Nirmohgarh, Battle of Sarsa, Battle of Chamkaur, Battle of Shri Muktsar Sahib। ਠੀਕ ਹੈ ਜੀ। 40 ਮੁਕਤਿਆਂ ਨਾਲ ਸੰਬੰਧਿਤ ਹੈ। ਖਿਦਰਾਣਾ ਕਿਹਾ ਜਾਂਦਾ ਸੀ ਮੁਕਤਸਰ ਦਾ ਪੁਰਾਣਾ ਨਾਮ। ਠੀਕ ਹੈ ਜੀ। ਆਹ ਲਹੀਰਾਂ ਦੀ ਲੜਾਈ ਜਿਹੜੀ ਹੋਈ ਸੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ, ਉਹਦਾ ਦ੍ਰਿਸ਼ ਹੈ ਜੀ।
ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਅਫਗਾਨਿਸਤਾਨ ਦਾ ਸ਼ਾਸਕ ਕੌਣ ਸੀਗਾ? ਸ਼ਾਹ ਜ਼ਮਾਨ। ਕਿਲ੍ਹਾ ਜਿੱਤਿਆ ਸੀ ਸ਼ਾਹ ਜ਼ਮਾਨ ਤੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ। ਠੀਕ ਹੈ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ 'ਤੇ। ਆਹ ਦੇਖੋ ਜੀ, ਆਹ ਸ਼ਾਹ ਜ਼ਮਾਨ ਹੈਗਾ ਜਿਹਦੋਂ ਆਪਣੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਲ੍ਹਾ ਜਿੱਤਿਆ ਸੀਗਾ। ਇਸ ਤੋਂ ਬਾਅਦ ਚੱਲਦੇ ਹਾਂ ਅਗਲੇ 'ਤੇ। ਕਹਿੰਦੇ ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਦਾ ਪਹਿਲਾ ਤੀਰਥ ਸਥਾਨ ਕਿਹੜਾ ਹੈਗਾ? ਸਿੱਖਾਂ ਦੇ ਇਤਿਹਾਸ ਦੇ ਵਿੱਚ ਸਿੱਖਾਂ ਦਾ ਪਹਿਲਾ ਤੀਰਥ ਸਥਾਨ ਇਹਨਾਂ ਦੇ ਵਿੱਚੋਂ ਕਿਹੜਾ ਮੰਨਿਆ ਜਾਂਦਾ ਗਾ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਤਾਂ ਇਹ ਮੰਨਿਆ ਜਾਂਦਾ ਜੀ ਸ਼੍ਰੀ ਗੋਇੰਦਵਾਲ। ਕਿਹੜਾ ਜੀ? ਸ਼੍ਰੀ ਗੋਇੰਦਵਾਲ ਜੀ ਨੂੰ ਸਿੱਖਾਂ ਦਾ ਪਹਿਲਾ ਤੀਰਥ ਸਥਾਨ ਹੈ ਜਿਹੜਾ ਉਹ ਮੰਨਿਆ ਜਾਂਦਾ ਗਾ। ਹੁਣ ਤੁਹਾਡੇ ਵਾਸਤੇ ਪ੍ਰਸ਼ਨ ਇਹ ਹੈ ਕਿ ਗੋਇੰਦਵਾਲ ਸ਼ਹਿਰ ਹੈ ਜਿਹੜਾ ਉਹ ਕਿਹਦੇ ਦੁਆਰਾ, ਕਿੰਨਵੇਂ ਸਿੱਖ ਗੁਰੂ ਦੁਆਰਾ ਵਸਾਇਆ ਗਿਆ ਸੀਗਾ? ਕਹਿੰਦੇ ਬਲਵੰਡ ਅਤੇ ਸੱਤਾ ਨਾਮਕ ਰਾਗੀ ਕਿੰਨਵੇਂ ਗੁਰੂ ਸਾਹਿਬਾਨ ਦੇ ਸਮਕਾਲੀ ਸਨ? ਸਮਕਾਲੀ ਦਾ ਮਤਲਬ ਕਿ ਉਹਨਾਂ ਦੇ ਸਮੇਂ ਦੇ ਨਾਲ ਰਿਲੇਟ ਕਰਦੇ ਸੀ, ਉਹਨਾਂ ਦੇ ਸਮੇਂ ਸੀਗੇ ਇਹ। ਤਾਂ ਇਹ ਹੈਗੇ ਸੀ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਸਮੇਂ, ਸਿੱਖਾਂ ਦੇ ਦੂਜੇ ਗੁਰੂ ਜੀ ਦੇ ਸਮੇਂ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ 'ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਮਾਈ ਟੇਕ ਸੰਗਲ ਸੰਸਾਰਾ, ਬਹੁ ਵਿਧੀ ਭਾਂਡੇ ਘੜੇ ਘੁਮਿਆਰਾ। ਘੁਮਿਆਰਾਂ ਦੀ ਗੱਲ, ਘੁਮਿਆਰ ਦੀ ਗੱਲ ਕਰ ਰਹੇ ਆ ਕਿ ਜਿਸ ਤਰ੍ਹਾਂ ਮਾਈ ਟੇਕ ਸੰਗਲ ਸੰਸਾਰ, ਜਿਸ ਤਰ੍ਹਾਂ ਆਪਾਂ ਸੰਗਲ ਸੰਸਾਰ ਦਾ ਜਿਹੜਾ ਸੰਗਲ ਹੈ ਉਹ ਆਪਣੇ ਗਲ ਵਿੱਚ ਪਾਇਆ ਹੋਇਆ ਹੈਗਾ, ਠੀਕ ਹੈ ਜੀ। ਅਤੇ ਉਵੇਂ ਉਸੇ ਤਰ੍ਹਾਂ ਹੀ ਕਹਿੰਦੇ ਜਿਵੇਂ ਬਹੁ ਵਿਧੀ ਦੇ ਨਾਲ ਜਿਹੜਾ ਘੁਮਿਆਰ ਹੈ ਉਹ ਆਪਣੇ ਭਾਂਡੇ ਨੂੰ ਸ਼ਿੰਗਾਰਦਾ ਗਾ, ਤਾਂ ਇਹ ਕਿੰਨਵੇਂ ਗੁਰੂ ਜੀ ਦੇ ਸ਼ਬਦ ਹਨ ਜਿਨ੍ਹਾਂ ਨੇ ਇਹਨਾਂ ਸ਼ਬਦਾਂ ਦੁਆਰਾ ਸੰਸਾਰ ਨੂੰ ਸੇਧ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ। ਠੀਕ ਹੈ ਜੀ, ਇਹ ਆਪਣੇ ਗੁਰੂ ਸਾਹਿਬਾਨ ਹਨ ਸਿੱਖਾਂ ਦੇ ਤੀਸਰੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਗਿਆਨਪੀਠ ਜਿੱਤਣ ਵਾਲਾ, ਗਿਆਨਪੀਠ ਪੁਰਸਕਾਰ ਹੈਗਾ, ਇਹ ਜਿੱਤਣ ਵਾਲਾ ਪਹਿਲਾ ਪੰਜਾਬੀ ਨਾਵਲਕਾਰ ਕੌਣ ਹੈਗਾ? ਜੋ ਨਾਵਲਕਾਰ ਆ ਜਾਂਦਾ, ਜੇ ਪਹਿਲਾਂ ਕਹਿੰਦੇ ਤਾਂ ਪਹਿਲਾ ਪੰਜਾਬੀ ਕੌਣ ਆ, ਫਿਰ ਤਾਂ ਅੰਮ੍ਰਿਤਾ ਪ੍ਰੀਤਮ ਆ ਜਾਂਦਾ, ਨਾਮ ਆ ਜਾਂਦਾ। ਪਰ ਇਹਨਾਂ ਨੇ ਕਹਿਤਾ ਕਿ ਪਹਿਲਾਂ ਨਾਵਲਕਾਰ ਕੌਣ ਆ, ਤਾਂ ਨਾਵਲਕਾਰ ਕਹਿਤਾ ਤਾਂ ਫਿਰ ਗੁਰਦਿਆਲ ਸਿੰਘ ਜੀ ਦਾ ਨਾਮ ਆਊਗਾ। ਠੀਕ ਹੈ ਜੀ, ਫਿਰ ਕਿਹਦਾ ਨਾਮ ਆਊਗਾ? ਗੁਰਦਿਆਲ ਸਿੰਘ ਜੀ ਦਾ ਨਾਮ ਆਊਗਾ। ਅੱਜ ਦਾ ਆਪਣਾ ਲਾਸਟ ਪ੍ਰਸ਼ਨ ਹੈਗਾ ਗਾ। ਇਹਦੇ ਵਿੱਚ ਕਹਿੰਦੇ ਜੀ ਸਾਲ 2020 ਦੇ ਵਿੱਚ ਪਾ ਦੇ ਪੈਲਾਂ ਦੇ ਲਈ ਸਾਹਿਤ ਅਕੈਡਮੀ ਯੁਵਾ ਪੁਰਸਕਾਰ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਜਿਹੜਾ ਇਸ ਵਾਰ ਜੀ ਇੱਕ ਪੇਪਰ ਵਿੱਚ ਪ੍ਰਸ਼ਨ ਆਇਆ ਸੀਗਾ ਕਿ 2000 ਦਾ ਸਭ ਤੋਂ ਪਹਿਲਾਂ, ਸੌਰੀ, ਸਭ ਤੋਂ ਪਹਿਲਾਂ ਸਾਹਿਤ ਅਕਾਦਮੀ ਬਾਲ ਸਾਹਿਤ ਪੁਰਸਕਾਰ ਜਿੱਤਣ ਵਾਲਾ ਕਿਹੜਾ ਵਿਅਕਤੀ ਹੈਗਾ? ਕਲਰਕ ਦੇ ਵਿੱਚ ਪੇਪਰ ਆਇਆ ਸੀ, ਉਹਦਾ ਨਾਂ ਹੈਗਾ ਸੀ ਜਸਵੀਰ ਭੁੱਲਰ ਸੀਗੇ, ਜਿਹੜੇ ਆਪਸ਼ਨ ਨੰਬਰ 3 'ਚ ਪਏ ਹੈਗੇ। ਠੀਕ ਹੈ ਜੀ, ਪਰ ਇਹ ਜਿਹੜਾ ਪ੍ਰਸ਼ਨ ਹੈ ਜੀ ਪੇਪਰ ਵਿੱਚ ਹਜੇ ਤੱਕ ਤਾਂ ਰਿਪੀਟ ਹੋਇਆ ਨਹੀਂ, ਪਰ ਹੋਊਗਾ ਜ਼ਰੂਰ ਰਿਪੀਟ। ਠੀਕ ਹੈ ਜੀ, ਸਾਲ 2024 ਦੇ ਵਿੱਚ ਇਹਨਾਂ ਨੂੰ ਸਾਹਿਤ ਅਕੈਡਮੀ ਯੁਵਾ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ। ਕਿਹੜੀ ਇਹਨਾਂ ਦੀ ਰਚਨਾ ਸੀਗੀ? ਪਾ ਦੇ ਪੈਲਾਂ।
ਠੀਕ ਹੈ ਜੀ। ਤੇ ਕਿਹੜੀ ਇਹ ਮਹਾਨ ਸ਼ਖਸੀਅਤ ਹੈ? ਇਹ ਹੈਗੇ ਜੀ ਆਪਣੇ ਏ ਨੰਬਰ ਆਪਸ਼ਨ, ਬੀਰ ਦਵਿੰਦਰ। ਠੀਕ ਹੈ ਜੀ। ਤਾਂ ਇਹਨਾਂ ਰਾਜੇ ਆਪਣੇ ਇਹ ਲੈਕਚਰ ਦੀ ਸਮਾਪਤੀ ਹੁੰਦੀ ਹੈਗੀ। ਤੁਹਾਨੂੰ ਇਹ ਪੰਜਾਬ ਜੀਕੇ ਦੇ ਲੈਕਚਰ ਕਿਸ ਤਰ੍ਹਾਂ ਲੱਗ ਰਹੇ ਨੇ, ਵੱਧ ਤੋਂ ਵੱਧ ਇਹਦਾ ਰਿਵਿਊ ਦਿਆ ਕਰੋ ਰਾਜੇ। ਬਾਕੀ ਮੇਰੀ ਜਿਹੜੀ ਪਲੇਲਿਸਟ ਹੈਗੀ, ਉਹ ਬਣਾ ਦਿੱਤੀ ਗਈ ਹੈ। ਜੇਕਰ ਕਿਸੇ ਬੱਚੇ ਨੂੰ ਇਕੱਠੇ ਦੇ ਲੈਕਚਰ ਚਾਹੀਦੇ, ਨਹੀਂ ਥਿਆਉਂਦੇ ਪਹਿਲਾ, ਦੂਜਾ, ਤੀਜਾ, ਚੌਥਾ ਸੀਰੀਜ਼ ਵਾਈਜ਼, ਤਾਂ ਉਹ ਤੁਹਾਨੂੰ ਪਲੇਲਿਸਟ ਦੇ ਵਿੱਚੋਂ ਮਿਲ ਜਾਣਗੇ। ਪਲੇਲਿਸਟ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਬਹੁਤ ਬੱਚੇ ਨੂੰ ਨਹੀਂ ਪਤਾ ਲੱਗਦਾ ਪਲੇਲਿਸਟ ਕਿੱਥੇ ਹੈ। ਜਦੋਂ ਰਾਜੇ ਤੁਸੀਂ ਆਪਣੇ ਚੈਨਲ ਦੇ ਵਿੱਚ ਜਾਂਦੇ ਹੋ ਨਾ, ਤੁਹਾਨੂੰ ਆਹ ਚੀਜ਼ਾਂ ਦਿਖਾਈ ਦਿੰਦੀਆਂ ਹੁੰਦੀਆਂ। ਇੱਥੇ ਰਾਜੇ ਉਹ ਵੀਡੀਓ ਹੁੰਦੀਆਂ ਜਿਹੜੀਆਂ ਆਪਾਂ ਡੇਲੀ ਅਪਡੇਟ ਕਰਦੇ ਹਾਂ। ਠੀਕ ਹੈ। ਦੇਖੋ, ਜਿਵੇਂ ਤੁਸੀਂ ਵੀਡੀਓ 'ਤੇ ਜਾਓਗੇ, ਜਿਹੜੀਆਂ ਵੀਡੀਓ ਆਪਣੀਆਂ ਲਾਈਨੋਂ ਵਾਰ ਵੀਡੀਓ ਅਪਡੇਟ ਕੀਤੀਆਂ ਹੋਈਆਂ, ਉਹ ਤੁਹਾਨੂੰ ਇੱਥੇ ਦਿਖਾਈ ਦੇਣਗੀਆਂ। ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਮਿਲਦਾ ਹੁੰਦਾ ਇੱਥੇ ਪਲੇਲਿਸਟ। ਜੇ ਤੁਸੀਂ ਪਲੇਲਿਸਟ 'ਤੇ ਕਲਿੱਕ ਕਰੋਗੇ ਰਾਜੇ, ਇੱਥੇ ਤੁਹਾਨੂੰ ਸਾਰੀ ਸਾਰਣੀ ਮਿਲ ਜਾਂਦੀ ਹੁੰਦੀ ਹੈ। ਠੀਕ ਹੈ, ਜਿਹੜੀਆਂ ਕਲਾਸਾਂ ਆਪਣੀਆਂ ਲੱਗੀਆਂ ਫਿਲਹਾਲ, ਆਪਣੀਆਂ ਨਵੀਆਂ ਕਲਾਸਾਂ 2025 ਦੀਆਂ ਕਰੰਟ ਅਫੇਅਰ ਵਾਲੀਆਂ ਵੀ ਅਪਡੇਟ ਕਰਨਗੀਆਂ, 2024 ਵਾਲੀਆਂ। ਠੀਕ ਹੈ ਜੀ। ਤੇ ਆਹ ਦੇਖੋ ਜੀ, ਇਹ 'ਚ ਜੇ ਤੁਸੀਂ ਜਾਓਗੇ ਨਾ, ਆਪਣੇ ਆਹ ਪੰਜਾਬ ਜੀਕੇ ਦਾ ਫੋਲਡਰ 2025 ਦਾ ਪੰਜਾਬ ਜੀਕੇ ਦਾ ਬਣਿਆ ਹੋਇਆ ਹੈਗਾ। ਇਹ 'ਚ ਆਪਣੇ ਆਹ ਦੇਖੋ ਜੀ, ਸਾਰੇ ਲੈਕਚਰ ਅਪਡੇਟ ਕੀਤੇ ਹੋਏ ਹੈਗੇ। ਠੀਕ ਹੈ ਜੀ। ਤੇ ਇੱਥੇ ਤੁਹਾਨੂੰ ਲੈਕਚਰ ਮਿਲ ਹੀ ਜਾਣਗੇ ਸਾਰੇ ਬੱਚਿਆਂ ਨੇ ਰਾਜੇ, ਇੱਥੋਂ ਸਾਰੇ ਲੈਕਚਰ ਲਾ ਲੈਣੇ। ਜੇ ਕਿਸੇ ਬੱਚੇ ਨੂੰ ਮਤਲਬ ਲਾਈਨੋਂ ਵਾਰ ਲੈਕਚਰ ਲਗਾਉਣੇ ਆ ਤਾਂ ਇੱਥੋਂ ਮਿਲਣਗੇ। ਠੀਕ ਹੈ ਜੀ। ਇਹਦੇ ਵਿੱਚ ਤੁਹਾਡਾ 1800 ਤੋਂ ਲੈ ਕੇ 1700 ਤੋਂ ਲੈ ਕੇ 2000 MCQ update ਹੋਣਾ ਹੈਗਾ। ਠੀਕ ਹੈ ਰਾਜੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਆਪਣੀ ਜੇ ਕਿਸੇ ਬੱਚੇ ਨੂੰ ਤੁਸੀਂ ਆਪਣਾ ਰਾਜੇ, ਠੀਕ ਹੈ ਜੀ, ਕਈ ਵਾਰ ਆਪਾਂ ਕਿਸੇ ਆਪਦੇ ਯਾਰ ਦੋਸਤ ਨੂੰ, ਤਾਂ ਤੁਸੀਂ ਉਹਨੂੰ ਪਲੇਲਿਸਟ ਵੀ ਇੱਥੋਂ ਸ਼ੇਅਰ ਕਰ ਸਕਦੇ ਹੋ ਸਾਰੀ ਦੀ ਸਾਰੀ।
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ।
ਠੀਕ ਹੈ ਜੀ। ਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਰਹੋ।